ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਪੇਜ ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਆਪਣੇ ਪੇਜ ਤੇ ਕੋਈ ਨਾ ਕੋਈ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ, ਤੇ ਅੱਜ ਬਾਈ ਆਪਣੇ ਕੋਲੇ ਮਹਿਰਾਜ ਡੇਅਰੀ ਫਾਰਮ ਵਾਲੇ ਪੇਜ ਵਾਲੇ ਵੀਰ ਡਾਕਟਰ ਜਸਵੀਰ ਸਿੰਘ, ਜੋ ਕਿ ਮਤਲਬ ਪਸ਼ੂਆਂ ਦੀਆਂ ਮੱਝਾਂ ਬਾਰੇ ਜਾਣਕਾਰੀ ਫੁੱਲ ਰੱਖਦੇ ਨੇ। ਵੀਰ ਤੋਂ ਆਪਾਂ ਅੱਜ ਜਾਣਕਾਰੀ ਲੈਣੀ ਹੈ ਵੀ ਇੱਕ ਡਾਕਟਰ ਸਾਹਿਬ ਗੱਲ ਇਹ ਦੱਸੋ ਵੀ ਜਿਹੜੇ ਅੱਜ ਕੱਲ ਨਵੇਂ ਕਿਸਾਨ ਵੀਰ ਸਾਡੇ ਮਹਾਰਾਜ ਅੱਗੇ ਹੋਰ ਭਰਾ ਵੀ ਡੇਅਰੀ ਦੇ ਧੰਦੇ 'ਚ ਪੈ ਗਏ, ਡੇਅਰੀਆਂ ਬਹੁਤ ਖੁੱਲ ਰਹੀਆਂ, ਮਤਲਬ ਪਸ਼ੂ ਰੱਖ ਰਹੇ ਮੱਝਾਂ ਜਾਂ ਕੋਈ ਗਾਵਾਂ ਦਾ ਵੀ ਡੇਅਰੀਆਂ ਖੋਲ ਰਹੇ ਆ, ਵੀ ਇਹ ਕਿੰਨਾ ਕੁ ਕਾਮਯਾਬ ਆ ਤੇ ਇਹਦੇ ਕੀ ਮੰਨ ਲਓ ਵੀ ਮੁਨਾਫਾ, ਕੀ ਗੱਲਬਾਤ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ। ਸੋ ਧੰਨਵਾਦ ਉਹਨਾਂ ਦਾ ਜਿਹੜੇ ਸਾਨੂੰ ਪਿਆਰ ਕਰਦੇ ਨੇ ਮਹਿਰਾਜ ਡੇਅਰੀ ਫਾਰਮ ਚੈਨਲ ਨੂੰ। ਸੋ ਬਾਈ ਦਾ ਜਿਹੜਾ ਸਵਾਲ ਹੈ ਵੀ ਨਵੇਂ ਜਿਹੜੇ ਇਸ ਧੰਦੇ ਦੇ ਵਿੱਚ ਕਾਫੀ ਜਿਹੜੇ ਭਰਾ ਜੁੜ ਚੁੱਕੇ ਨੇ, ਵੈਸੇ ਇਹ ਧੰਦਾ ਤਕਰੀਬਨ ਕਾਮਯਾਬ ਆ ਜੇ ਇਹ ਧੰਦੇ ਦੀ ਇੱਕ ਪ੍ਰੋਪਰ ਜਾਣਕਾਰੀ ਹੋਵੇ, ਜੇ ਆਪਾਂ ਨੂੰ ਪਤਾ ਹੋਵੇ ਵੀ ਬਿਮਾਰੀ ਕਦੋਂ ਆਉਂਦੀ ਹੈ, ਕਿਹੜੀ ਬਿਮਾਰੀ ਵੇਲੇ ਕਿਹੜੀ ਦਵਾਈ ਵਰਤਣੀ ਹੈ। ਵੈਸੇ ਤਾਂ ਇਲਾਜ ਤਾਂ ਨਾ ਕਰੋ, ਕਿਉਂਕਿ ਜੇ ਇਲਾਜ ਕਰੋਗੇ ਤਾਂ ਹੋ ਸਕਦਾ ਵੀ ਤੁਸੀਂ ਆਪਣੇ ਪਸ਼ੂ ਦਾ ਨੁਕਸਾਨ ਕਰ ਲਓ, ਕਿਉਂਕਿ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਆਹ ਬਿਮਾਰੀ ਹੈ ਤਾਂ ਡਾਕਟਰ ਨੂੰ ਦੱਸਣ ਜੋਗਰੇ ਹੋਵੋ, ਪਹਿਲੀ ਗੱਲ ਤਾਂ।
ਠੀਕ ਹੈ ਜੀ।
ਦੂਜੀ ਗੱਲ ਵੀ ਇੰਨੀ ਕਮਾਈ ਵੀ ਹੈ ਨਹੀਂ ਜਿਵੇਂ YouTube, Facebook, Instagram ਤੇ ਦਿਖਾਈ ਜਾਂਦੀ ਹੈ ਵੀ ਜੇ 10 ਪਸ਼ੂ ਰੱਖ ਲਓ, ਸਾਲ ਦਾ, ਮਹੀਨੇ ਦਾ ਲੱਖ ਰੁਪਇਆ ਕਮਾ ਸਕਦੇ ਹੋ।
ਉਹ ਫਰਾਡ ਆ।
ਉਹ ਸਭ ਗੱਪ ਹੈ।
ਠੀਕ ਹੈ।
ਠੀਕ ਹੈ, ਜਿੱਥੋਂ ਤਾਈਂ ਮੇਰਾ 20-25 ਸਾਲ ਤੋਂ, 30 ਸਾਲ ਤੋਂ ਤਜਰਬਾ ਹੈ।
ਠੀਕ ਹੈ ਜੀ।
ਠੀਕ ਹੈ ਵੀ ਜੇ ਤੁਸੀਂ 10 ਪਸ਼ੂ ਰੱਖਦੇ ਹੋ ਵੀ 50-60 ਹਜ਼ਾਰ ਰੁਪਇਆ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ, ਖਰਚਾ ਕੱਢ ਕੇ।
ਠੀਕ ਹੈ। ਖਰਚਾ ਕੱਢ ਕੇ।
ਇਹ ਤਾਂ ਹੈਗਾ ਜਾਇਜ਼ ਗੱਲ।
ਆਪਦੀ ਦਿਹਾੜੀ ਵਿੱਚ ਪਾ ਕੇ।
ਹਾਂ, ਆਪਦੀ ਦਿਹਾੜੀ ਪਾ ਕੇ।
ਠੀਕ ਹੈ।
ਬੰਦਾ ਲੇਬਰ ਵਾਲਾ ਇੱਕ ਨਾਲ ਰੱਖ ਕੇ, ਪਰਿਵਾਰ ਜੇ ਤੁਸੀਂ ਸਾਰਾ ਕਰੋਗੇ।
ਠੀਕ ਹੈ। ਠੀਕ ਹੈ ਜੀ।
ਠੀਕ ਹੈ। ਮੈਂ ਕਾਫੀ ਕਮੈਂਟ ਵੀ ਕਰਦਾ ਰਹਿੰਦਾ ਇਸ ਵੀਡੀਓ, ਇਹਨਾਂ ਦੀਆਂ ਵੀਡੀਓ ਤੇ ਵੀ ਜੇ ਉਹ ਇੰਨੇ ਰੁਪਏ ਕਮਾ ਸਕਦੇ ਆ, ਇੰਨੇ ਸਕਦੇ। ਇਹ 30-35% ਕਮਾਈ ਹੈ।
ਠੀਕ ਹੈ।
ਜੇ ਤੁਸੀਂ 12 ਲੀਟਰ ਤੋਂ 15 ਲੀਟਰ ਤਾਈਂ ਪਸ਼ੂ ਰੱਖੋਗੇ।
ਤੇ ਇੱਕ ਡਾਕਟਰ ਸਾਹਿਬ, ਹੋਰ ਸਵਾਲ ਸੀਗਾ ਵੀ ਜੇ ਕਿਸੇ ਵੀਰ ਨੇ ਮੰਨ ਲਾ ਨਵੇਂ ਸਿਰੋਂ ਤੋਂ ਕੰਮ ਸ਼ੁਰੂ ਕਰਨਾ ਹੈ, ਚਲੋ ਜਾਣਕਾਰੀ ਤਕਰੀਬਨ ਅੱਜ ਕੱਲ੍ਹ ਹਰੇਕ ਜ਼ਿਮੀਂਦਾਰ ਕਿਸਾਨ ਵੀਰਾਂ ਨੂੰ ਹੈਗੀ ਆ।
ਹਾਂਜੀ। ਹਾਂਜੀ। ਹਾਂਜੀ।
ਕਈ ਵਾਰੀ ਮੰਨ ਲਓ ਵੀ ਕਿਹੜੀ ਨਸਲ ਜ਼ਿਆਦਾ ਰੱਖੇ ਵੀ ਜਿਹੜੀ ਸਾਨੂੰ ਵੀ ਜ਼ਿਆਦਾ ਮੁਨਾਫੇ ਵਾਲਾ ਕੰਮ ਹੋਵੇ?
ਗਾਵਾਂ ਦੀ ਗੱਲ ਕਰਦੇ ਕਿ ਮੱਝਾਂ ਦੀ?
ਗਾਵਾਂ ਦੀ।
ਗਾਵਾਂ ਦਾ ਜੇ ਕੋਈ ਨਵਾਂ ਫਾਰਮ ਬਣਾਉਂਦਾ ਤਾਂ ਉੱਥੇ ਤਾਂ ਤਕਰੀਬਨ HF ਹੀ ਰੱਖਣੀ ਪੈਣੀ ਆ।
ਕਿਹੜੀ?
HF ਗਾਂ, ਅਮਰੀਕਨ ਵੱਜਦੀ ਆ ਜਿਹੜੀ।
ਠੀਕ ਹੈ ਜੀ।
ਠੀਕ ਹੈ। ਤੇ ਜੇ ਕੋਈ ਆਪਾਂ ਘਰੇਲੂ ਰੱਖ ਕੇ, ਆਪਣੇ ਕੋਲੇ ਕਮਰੇ ਆ, ਜਿਵੇਂ ਹੁਣ ਸ਼ੈੱਡ ਆ, ਸ਼ੈੱਡ ਤੇ ਤਾਂ ਘੱਟੋ ਘੱਟ ਆਪਾਂ ਨੂੰ HF ਰੱਖਣੀ ਪਊ।
ਠੀਕ ਹੈ ਜੀ।
ਜਿਹਦੇ ਨਾਲ ਘੱਟੋ ਘੱਟ 25-30 ਲੀਟਰ ਤੋਂ ਸਟਾਰਟਿੰਗ।
ਠੀਕ ਹੈ ਜੀ।
ਤੇ ਜੇ ਆਪਣੇ ਕੋਲੇ ਪੰਜ ਚਾਰ ਗਾਵਾਂ ਹੀ ਰੱਖਣੀਆਂ, ਘਰੇਲੂ ਆਪਣਾ ਕੰਮ ਹੈ, ਫਿਰ ਉੱਥੇ ਜਰਸੀ ਵੀ ਰੱਖ ਸਕਦੇ ਹੋ 20 ਲੀਟਰ ਵਾਲੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਠੀਕ ਹੈ, ਸਾਹੀਵਾਲ ਕ੍ਰਾਸ ਵੀ ਰੱਖ ਸਕਦੇ ਹੋ।
ਠੀਕ ਹੈ ਜੀ।
HF cross ਵੀ ਰੱਖ ਸਕਦੇ ਹੋ ਵੀ ਜਿਹੜੀ ਤੁਹਾਡੇ, ਮਤਲਬ ਵੀ ਤੁਸੀਂ ਰੱਖੋ, ਉੱਥੇ ਗਰਮੈਸ਼ ਨਾ ਮੰਨੇ, ਰਿਪੀਟਰ ਨਾ ਹੋਵੇ, ਦੁੱਧ ਸੰਘਣਾ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਜੇ ਕਿਸੇ ਵੀਰ ਨੇ ਮੰਨ ਲਾ ਵੀ ਕੋਈ ਕੱਟੀ ਪਾਲਣੀ ਹੁੰਦੀ ਹੈ, ਵੀ ਛੋਟੇ ਜ਼ਿਮੀਂਦਾਰ ਨੇ, ਜ਼ਰੂਰੀ ਨਹੀਂ ਡੇਅਰੀ ਫਾਰਮ ਦੀ ਗੱਲ ਕਰਨੀ ਆਪਾਂ, ਜਿਵੇਂ ਕੋਈ ਛੋਟਾ ਜ਼ਿਮੀਂਦਾਰ ਹੈ ਹਨਾ, ਉਹਨੇ ਕੱਟੀ ਪਾਲਣੀ ਹੈ ਜਾਂ ਕੋਈ, ਉਹ ਕਿਹੜੀ ਨਸਲ ਹੈ ਤੁਹਾਡੇ ਹਿਸਾਬ ਨਾਲ ਜੀ?
ਹਾਂ ਠੀਕ ਹੈ, ਹਾਂਜੀ ਹਾਂ ਹਾਂਜੀ। ਕੱਟੀਆਂ ਦੇ ਜਿਵੇਂ ਹੁਣ ਆਪਾਂ ਵੀ ਪਾਉਂਦੇ ਰਹਿੰਦੇ ਹਾਂ, ਵੈਸੇ ਤਾਂ ਵੀਡੀਓ ਸਾਰੇ ਚੈਨਲ ਹੀ ਪਾਉਂਦੇ ਆ, 20-20 ਕੱਟੀਆਂ ਦਿਖਾਈ ਜਾਂਦੇ ਆ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਮੇਰਾ ਮੰਨਣਾ ਇਹ ਹੈ ਵੀ ਸੋਨੂੰ 15-18 ਲੀਟਰ ਵਾਲੀ ਕੱਟੀ ਪਾਲ ਕੇ ਕੋਈ ਵੀ ਨਹੀਂ ਦਿੰਦਾ,
ਠੀਕ ਹੈ।
ਠੀਕ ਹੈ, ਕਿਉਂਕਿ ਇਹ ਮੇਰਾ ਜ਼ਿੰਦਗੀ ਦਾ ਤਜਰਬਾ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਜੇ 1500 ਰੁਪਏ ਤੇ ਆਪਾਂ ਕੱਟੀ ਟੀਕਾ ਭਰਾ ਲਿਆ 1500 ਵਾਲਾ, ਠੀਕ ਹੈ, ਉਹ ਦੇ ਹੀ ਨਹੀਂ ਸਕਦਾ, ਠੀਕ ਹੈ।
ਹਾਂਜੀ, ਠੀਕ ਹੈ।
ਵੀ ਹਮੇਸ਼ਾ ਤੁਸੀਂ ਜਿਹੜੇ ਵੀ ਭਰਾ ਨੇ ਕੱਟੀ ਲੈਣੀ ਆ, ਪਹਿਲੀ ਗੱਲ ਤਾਂ ਦੇਖ ਕੇ ਲਓ, ਠੀਕ ਹੈ।
ਓਕੇ,
ਨਹੀਂ ਮਾਂ ਦਾ ਰਿਕਾਰਡ ਜ਼ਰੂਰ ਪੁੱਛੋ, ਘਰੇਲੂ ਪਸ਼ੂ ਪਾਲਕ ਤੋਂ ਲਵੋ ਜੇ ਤੁਹਾਨੂੰ ਮਿਲਦੀ ਹੈ, ਕਿਉਂਕਿ ਆਮ ਤੌਰ ਤੇ ਕੀ ਦੇਖਿਆ ਜਾਂਦਾ ਵੀ ਮੰਡੀਆਂ ਦੇ ਵਿੱਚੋਂ ਲਿਆ ਲਿਆ ਕੇ ਕੱਟੀਆਂ ਫੜ ਕੇ ਵੇਚੀਆਂ ਜਾਂਦੀਆਂ, ਠੀਕ ਹੈ।
ਠੀਕ ਹੈ। ਓਕੇ ਜੀ, ਠੀਕ ਹੈ। ਠੀਕ ਹੈ।
ਮੰਡੀ ਤੇ ਕੱਟੀ ਕੌਣ ਵੇਚੂਗਾ? ਜਿਨ੍ਹਾਂ ਦੀ ਮਾਂ ਥੱਲੇ 10 ਜਾਂ 11 ਲੀਟਰ, 8 ਜਾਂ 10 ਜਾਂ 12, ਠੀਕ ਹੈ।
ਦੁੱਧ ਹੋਊ।
ਕੋਈ 15, 18, 20 ਵਾਲੀ ਮੰਡੀ ਤੇ ਜਾ ਕੇ ਕੱਟੀ ਨਹੀਂ ਵੇਚਦਾ,
ਬਾਕੀ ਚੰਗੀ ਨਸਲ ਵਾਲੀ ਤਾਂ ਪਿੰਡ 'ਚ ਹੀ ਵਿਕ ਜਾਂਦੀ ਹੈ।
ਵਿਕਦੀ ਬਿਲਕੁਲ ਵੇਚਦਾ ਹੀ ਨਹੀਂ।
ਹਾਂ,
ਜੇ ਵੇਚੂਗਾ ਤਾਂ ਆਂਢੀ ਗੁਆਂਢੀ ਨੂੰ ਦੇ ਦੂਗਾ, ਠੀਕ ਹੈ।
ਠੀਕ ਹੈ ਜੀ।
ਦੋ ਗੱਲਾਂ ਤੁਸੀਂ ਕਰਨਾ ਕੀ ਆ, ਚੰਗਾ ਮੱਝ ਲੈ ਕੇ ਉਹਦੇ ਚੰਗਾ ਤੁਸੀਂ ਸਿਮਨ ਲਵਾ ਲਓ, ਠੀਕ ਹੈ, ਵੀ ਤੁਹਾਨੂੰ ਪਤਾ ਹੋਵੇ ਮਾਂ ਥੱਲੇ 15 ਲੀਟਰ ਦਿੱਤਾ, ਠੀਕ ਹੈ, ਆਪਣੀ ਹਾਂ ਉਹਦੀ ਬੱਚੀ ਮੰਨ ਲਾ ਘੱਟੋ ਘੱਟ 18 ਲੀਟਰ ਤੇ ਜਾਊਗੀ।
ਓਕੇ ਜੀ, ਠੀਕ ਹੈ। ਉਹਦਾ ਬੱਚਾ ਪਾ ਲਓ। ਓਕੇ ਜੀ,
ਸੋਨੂੰ ਪਾਲ ਕੇ ਕੋਈ ਵੀ ਨਹੀਂ ਦਿੰਦਾ, ਭਾਵੇਂ ਤੁਸੀਂ 60,000 ਲਾ ਲਓ, ਭਾਵੇਂ 80 ਲਾ ਲਓ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੀ ਗੱਲ, ਇੱਕ ਕੱਟੀ 80,000 ਚ ਤਿਆਰ ਹੁੰਦੀ ਹੈ ਜਨਮ ਤੋਂ ਲੈ ਕੇ ਸੂਣ ਤਾਈਂ,
ਠੀਕ ਹੈ। ਜਿਹੜੀ ਵਧੀਆ ਨਸਲ ਦੀ।
ਹਾਂ ਠੀਕ ਹੈ, ਕੋਈ ਵੀ ਲਾ ਲਓ, ਠੀਕ ਹੈ।
ਠੀਕ ਹੈ।
ਕੋਈ ਵੀ ਪਸ਼ੂ 80,000 ਤੋਂ ਹੀ ਖਾ ਜਾਂਦਾ, ਖਾਣਾ ਦਾਣਾ ਦੁੱਧ ਪੀ ਜਾਂਦਾ, ਹਾਂ, ਜਦੋਂ ਨੂੰ ਤੁਸੀਂ ਸਵਾਉਂਗੇ, ਠੀਕ ਹੈ।
ਠੀਕ ਹੈ ਜੀ। ਜਿਹਨੂੰ ਸਹੀ ਖੁਰਾਕ ਦੇਣੀ ਸਵਾਉਂਗੇ।
ਹੁਣ ਜੇ ਤੁਸੀਂ ਉਹਨਾਂ ਕੱਟੀਆਂ ਲਾਉਂਗੇ ਜਿਹੜੀਆਂ ਕੱਟੀਆਂ ਦੀਆਂ, ਮੰਨ ਲਓ ਮੈਂ ਵੀ ਬਣਾਉਣਾ ਰਹਿੰਦਾ ਵੀਡੀਓ, ਠੀਕ ਹੈ, ਸਾਡਾ ਤਾਂ ਹੁਣ ਕਿੱਤਾ ਹੈ, ਠੀਕ ਹੈ, ਵੀਡੀਓ ਪਾਉਣੀ ਪੈਂਦੀ ਆ, ਪਰ ਤੁਸੀਂ ਖੁਦ ਤਿਆਰ ਕਰੋ ਘਰੇ,
ਠੀਕ ਹੈ। ਕਿੱਤਾ ਸਹੀ ਗੱਲ ਹੈ, ਰੁਜ਼ਗਾਰ ਆ ਉਹੀ ਫਿਰ ਆਪਾਂ ਨੂੰ।
ਠੀਕ ਹੈ। ਜੇ ਤੁਸੀਂ 15-20 ਹਜ਼ਾਰ ਦੀ ਅੱਜ ਕੱਟੀ ਲੈਂਦੇ ਹੋ, ਉਹ ਜਾ ਕੇ ਲੱਖ ਦੀ ਵਿਕਦੀ ਹੈ, ਠੀਕ ਹੈ, 2.5 ਸਾਲਾਂ 'ਚ, ਤੇ ਤੁਸੀਂ ਕੀ ਕਮਾਈ ਕਰ ਲਈ ਉਹ 2.5 ਸਾਲਾਂ 'ਚ?
ਠੀਕ ਹੈ ਜੀ। ਹੂੰ, ਠੀਕ ਹੈ ਜੀ। ਠੀਕ ਹੈ ਜੀ।
20,000 ਹੀ ਹੈ, ਤੇ 20,000 ਤਾਂ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ।
ਬਿਲਕੁਲ ਜੀ।
ਹੋ ਸਕਦਾ ਵੀ ਉਹ ਰਿਪੀਟਰ ਹੋ ਜੇ, ਹੋ ਸਕਦਾ ਕੋਈ ਬੱਚਾ ਸੱਟ ਜੇ, ਹੋ ਸਕੇ ਕੋਈ ਮੰਨ ਲਾ ਸੂਣ 'ਚ ਕੋਈ ਦਿੱਕਤ ਆ ਜੇ, ਠੀਕ ਹੈ।
ਠੀਕ ਹੈ ਜੀ।
ਤੇ ਉਹ 20,000 ਤਾਂ ਆਪਾਂ ਤਾਂ ਲਾਇਆ ਵੀ ਜੇ ਸਹੀ ਟਾਈਮ ਤੇ ਸੂੰਦੀ ਹੈ, ਠੀਕ ਹੈ।
ਠੀਕ ਹੈ ਜੀ। ਇੱਕ ਜਿਵੇਂ ਹੁਣ ਵੀ ਫਾਰਮ ਨੂੰ ਆਪਾਂ ਸਟਾਰਟ ਕਰਦੇ ਹਾਂ ਆਪਾਂ ਹਨਾ, ਵੀ ਕਿਹੜੇ ਕਿਹੜੇ ਗੱਲਾਂ ਦਾ ਗੱਲ ਨਜਾਇਜ਼ ਆਪਾਂ ਵੇਲੇ ਵੀ ਪਤਾ ਕੀ ਆ, ਕਈ ਵਾਰੀ ਅਗਲਾ ਪੰਗਾ ਲੈ ਲੈਂਦਾ, ਕੋਈ ਮੇਰੇ ਤੇ ਰਹਿ ਕਹਿੰਦਾ ਵੀ ਚੱਕ ਦੇ ਫੱਟੇ ਬਹੁਤ ਕਮਾਈ ਆ ਹਨਾ, ਰੀਸੋ ਰੀਸ ਚੈਨਲ ਤੇ ਚੱਲਦਾ, ਵੀ ਉਹ ਸਾਵਧਾਨੀਆਂ ਕੀ ਕੀ ਵਾਸਤੇ ਮਤਲਬ ਸਟਾਰਟਿੰਗ ਵੇਲੇ।
ਹਾਂਜੀ ਹਾਂਜੀ ਹਾਂਜੀ। ਭਾਈ ਯਾਰ ਇਸੋ ਰਿਸੋ ਜਿਵੇਂ ਆ ਚੈਨਲ ਤੇ ਚੱਲਦਾ ਹੈ ਨਾ, ਹਾਂ ਸਾਵਧਾਨੀਆਂ ਤਾਂ ਨਵਾਂ ਬੰਦਾ ਤਾਂ ਬਈ ਸਟਾਰਟਿੰਗ ਕਰੇ 2-3 ਪਸ਼ੂਆਂ ਤੋਂ, ਠੀਕ ਹੈ।
ਨਵਾਂ ਬੰਦਾ ਜਿਹੜਾ। ਠੀਕ ਹੈ। ਵੱਡਾ ਪੰਗਾ ਨਾ ਲਵੇ।
ਵੱਡਾ ਪੰਗਾ ਕਦੇ ਵੀ ਨਾ ਲਵੇ।
ਠੀਕ ਹੈ।
2-3 ਪਸ਼ੂਆਂ ਤੋਂ ਦੇਖੇ ਵੀ ਆਪਾਂ ਨੂੰ ਕਿੰਨੀ ਕੁ ਕਮਾਈ ਹੁੰਦੀ ਹੈ, ਠੀਕ ਹੈ।
ਠੀਕ ਹੈ। ਵੀ ਹਿਸਾਬ ਕਿਤਾਬ ਰੱਖੇ ਉਹਦਾ ਲਿਖ ਪੜਤ
ਹਾਂ, ਘੱਟੋ ਘੱਟ ਸ਼ੁਰੂ ਤੋਂ ਲੈ ਕੇ ਦੂਜੇ ਸਾਲ ਤਾਈਂ ਵੀ ਇੱਕ ਸਾਲ ਦੇ ਵਿੱਚ ਕਿੰਨਾ ਇਹਨੇ ਕਿੰਨਾ ਖਵਾਇਆ ਆਪਾਂ, ਠੀਕ ਹੈ, ਕਿੰਨਾ ਇਹਨੇ ਆਪਾਂ ਨੂੰ ਪ੍ਰੋਫਿਟ ਦਿੱਤਾ, ਠੀਕ ਹੈ।
ਸਾਲ ਦਾ। ਠੀਕ ਹੈ ਜੀ। ਹੂੰ। ਠੀਕ ਹੈ।
3 ਕੁ ਪਸ਼ੂਆਂ ਤੋਂ ਸਟਾਰਟਿੰਗ ਹੋਣੀ ਚਾਹੀਦੀ ਹੈ।
ਠੀਕ ਹੈ।
ਪਸ਼ੂ ਗਾਵਾਂ ਹਮੇਸ਼ਾ 20 ਲੀਟਰ ਤੋਂ ਉੱਪਰ ਹੋਣੀ ਚਾਹੀਦੀ ਹੈ, ਮੱਝ 15 ਲੀਟਰ ਤੋਂ ਉੱਪਰ ਹੋਊਗੀ।
ਠੀਕ ਹੈ।
ਜੇ 15 ਤੋਂ ਥੱਲੇ ਲਾਉਂਗੇ ਤਾਂ ਕੋਈ ਬਹੁਤੀ ਕਮਾਈ ਨਹੀਂ, ਠੀਕ ਹੈ।
ਠੀਕ ਹੈ ਜੀ।
ਦੂਜੀ ਗੱਲ ਪਸ਼ੂਆਂ ਦੀ ਚੋਣ ਗਏ ਜੀ, ਚੋਣ ਦੀ ਦੱਸਦੇ ਆ ਵੀ ਜੇ ਮੱਝਾਂ ਲੈਣੀਆਂ ਮੰਨ ਲਓ, ਠੀਕ ਹੈ, ਦੁੱਧ ਚੋ ਕੇ ਲਓ, ਠੀਕ ਹੈ, 3 ਟਾਈਮ ਚੋਵੋ, 2 ਟਾਈਮ 'ਚ ਤਾਂ ਹੇਰਾ ਫੇਰੀ ਹੋਊਗੀ,
ਸਹੀ ਹੈ। ਠੀਕ ਹੈ। ਤਿੰਨ, ਹਾਂ, ਤਿੰਨ ਡੰਗ ਜਾਂ ਚਾਰ ਡੰਗ ਚੋ ਕੇ ਲਿਆਉਣਾ।
3 ਡੰਗ ਤਾਂ ਘੱਟੋ ਘੱਟ ਚੋਵੋ, ਠੀਕ ਹੈ।
ਠੀਕ ਹੈ।
ਤੇ ਜੇ ਨਵਾਂ ਕਿੱਤਾ ਕੋਈ ਕਰਨਾ ਚਾਹੁੰਦਾ, ਲੰਡੀ ਲੈ ਲਓ, ਸਿੰਗ ਟੁੱਟੇ ਵਾਲਾ ਲੈ ਲਓ,
ਠੀਕ ਹੈ, ਸਸਤੀ ਮਿਲ ਜਾਂਦੀ ਹੈ।
ਹਾਂ, ਉਹ ਦਾ 20,000 ਸਸਤੀ ਮਿਲ ਜੂਗੀ, ਠੀਕ ਹੈ।
ਠੀਕ ਹੈ।
ਦੁੱਧ ਤਾਂ ਉਹਨੇ ਦੇਣਾ, ਠੀਕ ਹੈ।
ਠੀਕ ਹੈ ਜੀ।
ਇਹ ਨਾ ਸਮਝੋ ਵੀ ਆਪ ਨੂੰ ਅਗਲਾ ਕੀ ਕਹੂਗਾ ਵੀ ਫਲਾਣੇ ਕੋਲੇ ਲੰਡੀ ਆ ਜਾਂ ਸਿੰਗ ਟੁੱਟੇ ਵਾਲੀ ਆ।
ਠੀਕ ਹੈ ਜੀ।
ਤੇ ਕਾਰੋਬਾਰ ਨਵਾਂ ਸਟਾਰਟ ਕਰਨਾ ਤਾਂ ਮੱਝਾਂ ਦਾ ਕਰਨਾ ਤਾਂ ਇਹ ਚੀਜ਼ਾਂ ਤੋਂ ਕਰੋ, ਘੱਟੋ ਘੱਟ ਤੀਜੇ ਸੂਏ ਤੋਂ ਉੱਪਰ ਲਓ।
ਚਲੋ ਠੀਕ ਹੈ।
ਕੋਈ ਸੋਹਣੀ ਨਾ ਦੇਖੋ, ਇਹ ਨਾ ਦੇਖੋ ਵੀ ਮੰਨ ਲਓ ਆਪਾਂ ਕੁੰਡੀ ਲੈ ਲਈ, ਦੁੱਧ ਉਹਨੇ 11 ਲੀਟਰ ਕੱਢਿਆ, 11 ਚੋਂ ਡੱਕਾ ਹੀ ਨਹੀਂ ਬਚਣਾ ਬਈ।
ਬਿਲਕੁਲ ਬਿਲਕੁਲ। ਹੂੰ। ਹੂੰ। ਦੁੱਧ ਦੇਖੋ ਆਪਣਾ।
ਹਾਂ, ਪਹਿਲਾਂ ਦੁੱਧ ਦੇਖੋ। ਜਦੋਂ ਤੁਸੀਂ ਇਹ ਚੀਜ਼ਾਂ ਕਰਨ ਲੱਗ ਗਏ, ਫਿਰ ਤੁਸੀਂ ਉਹਦੇ ਤੋਂ ਨਸਲ ਤਿਆਰ ਕਰੋ, ਠੀਕ ਹੈ।
ਠੀਕ ਹੈ।
ਕਿਸੇ ਦੇ ਮਗਰ ਨਾ ਲੱਗੋ।
ਠੀਕ ਹੈ।
ਤੁਹਾਨੂੰ ਕਾਫੀ ਟ੍ਰੇਨਿੰਗਾਂ ਦਿੰਦੇ ਆ, ਜਿਵੇਂ ਯੂਨੀਵਰਸਿਟੀ ਵੀ ਟ੍ਰੇਨਿੰਗ ਦਿੰਦੀ ਆ, ਵੇਰਕਾ ਪਲਾਂਟ ਵੀ ਟ੍ਰੇਨਿੰਗ ਦਿੰਦਾ ਹੈ, ਜਾਂ ਸੰਸਥਾ ਥਾਂ ਥਾਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ, ਠੀਕ ਹੈ।
ਪਹਿਲਾਂ ਟ੍ਰੇਨਿੰਗ ਜ਼ਰੂਰ ਲਓ।
ਪਹਿਲਾਂ ਜੇ ਨਵਾਂ ਕੰਮ ਸਟਾਰਟ ਕਰਨਾ, 15-20 ਦਿਨਾਂ ਦੇ ਮਹੀਨੇ ਦੀ ਟ੍ਰੇਨਿੰਗ ਜ਼ਰੂਰ ਲਓ ਵੀ ਪਤਾ ਲੱਗ ਸਕੇ ਵੀ ਆਪਾਂ ਕੀ ਪਾਉਣਾ ਹੈ।
ਠੀਕ ਹੈ। ਠੀਕ ਹੈ।
ਬਰੀਡ, ਫੀਡ ਤੇ ਮੁੱਢਲੀ ਜਾਣਕਾਰੀ, ਇਹ ਤੁਹਾਨੂੰ ਤਿੰਨੇ ਚੀਜ਼ਾਂ ਹੋਣੀਆਂ ਚਾਹੀਦੀਆਂ।
ਠੀਕ ਹੈ।
ਇਹ 15 ਲੀਟਰ ਤੋਂ ਥੱਲੇ ਰੱਖਣਾ ਪਸ਼ੂ ਡੱਕਾ ਨਹੀਂ ਬਚਦਾ ਬਈ, ਠੀਕ ਹੈ।
ਹੂੰ। ਠੀਕ ਹੈ।
15 ਲੀਟਰ ਤੋਂ 20 ਲੀਟਰ ਤੱਕ ਪਸ਼ੂ ਰੱਖੋ।
ਠੀਕ ਹੈ।
ਪਸ਼ੂ ਐ ਨਾ ਦੇਖੋ ਵੀ ਆਪਾਂ ਪਹਿਲੇ ਸੂਏ ਲੈਣਾ, ਦੂਜੇ ਲੈਣਾ, ਤੀਜੇ ਲੈਣਾ, ਚੌਥੇ ਤੋਂ ਸਟਾਰਟਿੰਗ ਕਰੋ।
ਠੀਕ ਹੈ।
ਜੇ ਇਸ ਧੰਦੇ 'ਚ ਕਾਮਯਾਬ ਹੋਣਾ, ਉਹ ਕਾਮਯਾਬ ਹੋਣਾ ਹੈ, ਤੇ ਨਹੀਂ ਤਾਂ ਮਿੱਤਰੋ ਸਰਕਲ ਹੀ ਚੱਲਦਾ।
ਠੀਕ ਹੈ।
ਕਿਉਂਕਿ
ਬਾਕੀ ਦਾ ਮੇਰਾ ਡੇਅਰੀ ਫਾਰਮ ਦੇ ਨਾਂ ਤੇ ਪੇਜ ਆ, ਇਹਨੂੰ ਲਾਇਕ ਕਰੋ, ਫੋਲੋ ਕਰੋ ਤੇ ਬਾਕੀ ਬਾਈ ਦਾ ਨੰਬਰ ਵੀ ਲੈ ਸਕਦੇ ਆ ਆਪਣੇ ਕੋਲੋਂ। ਤਕਰੀਬਨ ਇਹ ਵੀਡੀਓ ਪਾਉਂਦੇ ਰਹਿੰਦੇ ਆ। ਜੇ ਕਿਸੇ ਨੇ ਕੋਈ ਆਪਣੀ ਮੱਝ, ਗਾਂ ਜਾਂ ਕੋਈ ਕੱਟੀ ਝੋਟੀ ਦੀ ਵੀਡੀਓ ਪਾਉਣੀ ਹੋਵੇ।
ਇਹ ਆਪਣਾ ਨੰਬਰ ਹੈ 98724 ਤੇ 82124। ਮਹਿਰਾ ਡੇਅਰੀ ਫਾਰਮ ਚੈਨਲ ਦੇ ਨਾਂ ਤੇ ਆਪਣਾ ਪੇਜ ਹੈ, YouTube ਤੇ ਹੈ, Facebook ਤੇ, Instagram ਤੇ ਹੈ। ਪਿੰਡ ਵੀ ਆਪਣਾ ਮਹਿਰਾਜ ਹੈ ਆਪਣੇ ਪਿੰਡ ਦੀ।
ਹਾਂਜੀ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾਵਾਂ ਨੇ ਆਪਣੀ ਵੀਡੀਓ ਦੇਖੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਾਣਕਾਰੀ ਸਾਡੀ ਕਿੱਦਾਂ ਲੱਗੀ।
ਧੰਨਵਾਦ।